ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਵਿਖੇ ਸਾਬਕਾ ਕੌਂਸਲਰ ਸੁਰਿੰਦਰ ਕੁਮਾਰ ਸ਼ਿੰਦੀ ਨੇ ਪੂਰੇ ਵਾਰਡ ਦੇ ਵਿੱਚ ਢੋਲ ਢਮੱਕਿਆਂ ਦੇ ਨਾਲ ਪੂਰੇ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ ਅਤੇ ਵੰਡੇ ਲੱਡੂ। ਇਸ ਮੌਕੇ ਉਹਨਾਂ ਨੇ ਕਿਹਾ ਕਿ ਡਾਕਟਰ ਅਮਰ ਸਿੰਘ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਪੂਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਕੱਲੀ ਇਕੱਲੀ ਵੋਟ ਹੱਥ ਪੰਜੇ ਤੇ ਲਾ ਕੇ ਡਾਕਟਰ ਅਮਰ ਸਿੰਘ ਨੂੰ ਇਲਾਕੇ ਦੀ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਕੁਮਾਰ ਚੜੌਤੀ ਮਾਛੀਵਾੜਾ ਸਾਹਿਬ ਤੋਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਦੇ ਅੱਜ ਨਤੀਜੇ ਆ ਚੁੱਕੇ ਨੇ ਤੇ ਇਹ ਮਾਛੀਵਾੜਾ ਸਾਹਿਬ ਦੇ ਵਿੱਚ ਕਾਂਗਰਸ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਡਾਕਟਰ ਅਮਰ ਸਿੰਘ ਜੋ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਸੀ, ਉਹ ਜਿੱਤ ਪ੍ਰਾਪਤ ਕਰ ਚੁੱਕੇ ਨੇ ਤੇ ਉਹਨਾਂ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਮਾਛੀਵਾੜਾ ਸਾਹਿਬ ਵਿੱਚ ਢੋਲ ਦੇ ਉੱਤੇ ਭੰਗੜੇ ਪਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਖੁਸ਼ੀ ਮਨਾਈ ਜਾ ਰਹੀ ਆ ਵੀ ਜਿਹੜੇ ਕਾਂਗਰਸ ਦੇ ਵਰਕਰ ਨੇ ਜਾਂ ਜਿਹੜੇ ਲੀਡਰ ਨੇ, ਉਹ ਆਪਣੇ ਉਮੀਦਵਾਰ ਦੀ ਜਿੱਤਣ ਦੀ ਖੁਸ਼ੀ ਦੇ ਵਿੱਚ ਭੰਗੜੇ ਪਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਖੁਸ਼ੀ ਆ। ਗੱਲਬਾਤ ਕਰਦੇ ਆ ਆਪਾਂ ਇੱਥੋਂ ਦੇ ਜਿਹੜੇ ਕੌਂਸਲਰ ਨੇ ਸਿੰਦਰ ਕੁਮਾਰ ਸ਼ਿੰਦੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਆ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਚਾਹੁੰਦੇ ਹੋ ਵੀ ਜਿਹੜੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੀਆਂ ਚੋਣਾਂ ਸੀ, ਉਹਦੇ ਵਿੱਚੋਂ ਕਾਂਗਰਸ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ ਤੇ ਸਮਰਾਲਾ ਦੀ ਸੁਣੀਏ ਤਾਂ ਹਲਕੇ ਦੇ ਵਿੱਚੋਂ ਵੀ ਕਾਂਗਰਸ ਦੀ ਜਿੱਤ ਹੋਈ ਆ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਵੀ ਕਾਂਗਰਸ ਦੀ ਜਿੱਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਪੱਤਰਕਾਰ ਭਾਈਚਾਰੇ ਦਾ। ਤੇ ਸਭ ਤੋਂ ਵੱਡੀ ਜਿਹੜੀ ਜਿੱਤ ਹੋਈ ਆ ਅੱਜ, ਉਹ ਸੱਚਾਈ ਦੀ ਜਿੱਤ ਹੋਈ ਆ, ਕਿਉਂਕਿ ਪਿਛਲੀ ਸਰਕਾਰ ਸਮੇਂ ਜਦੋਂ ਹਰ ਇੱਕ ਵਰਗ ਨੇ ਬਦਲਾਅ ਸੋਚਿਆ ਤਾਂ ਉਹਨਾਂ ਨੇ ਬੰਦਾ ਨਹੀਂ ਦੇਖਿਆ, ਸਿਰਫ ਝਾੜੂ ਦੇਖਿਆ। ਝਾੜੂ ਨੇ ਹਰ ਇੱਕ ਪਾਰਟੀ ਮਤਲਬ ਤੋਂ ਉੱਠ ਕੇ ਪਿਛਲੀ ਵਾਰ ਜਦੋਂ ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, ਪਰ ਉਹਨਾਂ ਜਿੱਤੇ ਹੋਏ ਜਿੰਨੇ ਵੀ ਐਮ ਐਲ ਏ ਨੇ ਕੋਈ ਵਧੀਆ ਕੰਮ ਨਹੀਂ ਕੀਤੇ। ਠੀਕ ਆ, ਉਹਨਾਂ ਵੱਲੋਂ ਜਦੋਂ ਸੱਤਾ 'ਚ ਆਉਣਾ ਸੀ ਤਾਂ ਝੂਠ ਬੋਲਿਆ ਗਿਆ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਆਪਣੇ ਮਹਿਲਾ ਨੂੰ ਦੇਵਾਂਗੇ। ਉਹਨਾਂ ਵੱਲੋਂ ਬਿਲਕੁਲ ਝੂਠ ਬੋਲਿਆ ਗਿਆ ਤੇ ਦਿੱਤਾ ਨਹੀਂ ਗਿਆ। ਧਰਾ ਧਰਾ ਹੋਈ ਇਸ ਸੰਬੰਧ ਵਿੱਚ ਵੀ। ਠੀਕ ਆ ਜੀ। ਤੇ ਜਦੋਂ ਇਲੈਕਸ਼ਨ ਦੇ ਵਿੱਚ ਚੱਲ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਵੀ ਐਨ ਓ ਸੀ ਖਤਮ ਆ, ਐਨ ਓ ਸੀ ਉਹਨਾਂ ਤੋਂ ਖਤਮ ਨਹੀਂ ਹੋਈ। ਕੋਈ ਰਜਿਸਟਰੀਆਂ ਅੱਜ ਵੀ ਤੁਸੀਂ ਦੇਖ ਲਓ ਵੀ ਕਰਪਸ਼ਨ ਪਹਿਲਾਂ ਨਾਲੋਂ ਜ਼ਿਆਦਾ ਵਧੀ ਹੋਈ ਆ।
ਤੇ ਸੱਚਾਈ ਦੀ ਅੱਜ ਜਿੱਤ ਹੋਈ ਆ। ਸਾਡੇ ਡਾਕਟਰ ਅਮਰ ਸਿੰਘ ਇੱਥੋਂ ਬੜੀ ਵੱਡੀ ਲੀਡ ਨਾਲ ਜਿੱਤੇ ਨੇ, ਖਾਸ ਕਰ ਸਾਡੇ ਵਾਰਡ ਤੋਂ ਬਹੁਤ ਵੱਡੀ ਲੀਡ ਨਾਲ ਜਿੱਤੇ ਨੇ। ਝਾੜੂ ਇੱਥੇ ਬਹੁਤ ਬੁਰੀ ਤਰ੍ਹਾਂ ਖਿਲ ਰਿਹਾ।
ਜਿਵੇਂ ਜੀ ਡਾਕਟਰ ਅਮਰ ਸਿੰਘ ਜੀ ਦਾ ਲੋਕਾਂ ਦੇ ਵਿੱਚ ਪਹਿਲਾਂ ਸੀਗਾ ਵੀ ਲੋਕਾਂ ਦੇ ਵਿੱਚ ਵਿਚਰੇ ਨਹੀਂ, ਇਸ ਵਾਰ ਵੀ ਪਿਛਲੀ ਵਾਰ ਵਾਲਾ ਹੀ ਰਹੂਗਾ ਜੀ, ਇਸ ਵਾਰ ਵਿਚਰਨਗੇ?
ਦੇਖੋ ਜੀ, ਪਿਛਲੀ ਵਾਰ ਵਿਚਰਨ ਦੀ ਗੱਲ ਆ, ਜਦੋਂ ਸਾਡਾ ਕੋਈ ਨੁਮਾਇੰਦਾ ਉਹਨਾਂ ਨੂੰ ਕੋਈ ਆਪਣੇ ਦੁੱਖ ਤਕਲੀਫ ਦੱਸੂਗਾ ਤਾਂ ਜ਼ਰੂਰ ਉੱਠ ਕੇ ਆਉਣਗੇ। ਉਹ ਆਉਂਦੇ ਰਹੇ ਨੇ, ਬਹੁਤ ਵੱਡਾ ਹਲਕਾ ਆ, ਜਾਂਦੇ ਨੇ। ਤੁਹਾਨੂੰ ਪਤਾ ਆ ਵੀ ਪ੍ਰਧਾਨ ਮੰਤਰੀ ਦੇ ਪੂਰੇ ਹਿੰਦੁਸਤਾਨ 'ਚ ਕਿੰਨੇ ਕੁ ਉਰੇ ਗੇੜੇ ਰਹੇ ਨੇ। ਸੋ ਇਸ ਕਰਕੇ ਬੜੀ ਵੱਡੀ ਲੀਡ ਨਾਲ ਜਿੱਤੇ ਨੇ। ਉਹਨਾਂ ਦਾ ਕਾਰਨ ਹੈ, ਉਹਨਾਂ ਦੇ ਕੰਮਕਾਰ ਦੀ ਬੜੀ ਵੱਡੀ ਸ਼ਲਾਘਾ ਆ। ਬਹੁਤ ਵੱਡਾ ਉਹਨਾਂ ਦਾ ਜਿਹੜਾ ਏਰੀਆ ਸੀ, ਉਹਨਾਂ ਦੀ ਜੇ ਉਹਨਾਂ ਦੇ ਪੰਜ ਸਾਲ ਪਹਿਲਾਂ ਕੰਮ ਹੋਏ ਨੇ ਤਾਂ ਹੀ ਏਡੀ ਵੱਡੀ ਲੀਡ ਨਾਲ ਜਿੱਤੇ ਨੇ।
ਜਿਹੜੇ ਉਹਨਾਂ ਦੇ ਓਪੋਜੀਸ਼ਨ ਦੇ ਵਿੱਚ ਸੀ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਵਿਧਾਇਕ ਵੀ ਰਹੇ ਸੀ ਕਾਂਗਰਸ ਵੱਲੋਂ, ਠੀਕ ਆ ਜੀ, ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੇ ਇਲੈਕਸ਼ਨ ਲੜੇ ਨੇ ਜੀ। ਉਹਨੂੰ ਤੁਸੀਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹ ਲੋਕਾਂ ਦੇ ਵਿੱਚ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਸਕੋਪ ਰਿਹਾ, ਵੀ ਸਹੀ ਰਿਹਾ ਜਾਂ ਗਲਤ ਰਿਹਾ?
ਸਕੋਪ ਤੁਸੀਂ ਇਹ ਦੇਖੋ ਵੀ ਹਲਕੇ 'ਚ ਪਿਛਲੀ ਵਾਰ ਝਾੜੂ ਦੇ ਨੌ ਐਮ ਐਲ ਏ ਜਿੱਤੇ, ਜਿਹੜਾ ਕਿ ਆਪਣਾ ਇੱਕ ਐਮ ਪੀ ਨਹੀਂ ਜਿਤਾ ਸਕੇ। ਮੌਜੂਦਾ ਸਰਕਾਰ ਦੇ ਨੌ ਐਮ ਐਲ ਏ ਆਪਣਾ ਇੱਕ ਐਮ ਪੀ ਨਹੀਂ ਜਿਤਾ ਸਕੇ, ਜੋ ਉਹਨਾਂ ਲਈ ਬਹੁਤ ਵੱਡੀ ਸ਼ਰਮ ਵਾਲੀ ਗੱਲ ਆ। ਅਗਰ ਜੇ ਉਹਨਾਂ ਦੇ ਕੰਮਕਾਰ ਚੰਗੇ ਹੁੰਦੇ, ਉਹਨਾਂ ਦੀ ਸੋਚ ਚੰਗੀ ਹੁੰਦੀ, ਤਾਂ ਜਨਤਾ ਉਹਨਾਂ ਨੂੰ ਦੁਬਾਰਾ ਉਹਨਾਂ 'ਤੇ ਵਿਸ਼ਵਾਸ ਕਰਦੀ। ਉਹ ਬਿਲਕੁਲ ਹਰ ਇੱਕ ਗੱਲ 'ਤੇ ਝੂਠ ਬੋਲਦੇ ਨੇ, ਡਰਾਮੇਬਾਜ਼ੀ ਕਰਦੇ ਨੇ। ਮੈਨੂੰ ਦੱਸਿਆ ਜਾਵੇ ਵੀ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਛੋਟਾ ਜਿਹਾ ਸ਼ਹਿਰ ਆ, ਛੋਟਾ ਜਿਹਾ ਜ਼ਿਲ੍ਹਾ, ਛੋਟਾ ਜਿਹਾ ਆਪਣਾ ਪੰਜਾਬ ਆ, ਵੀ ਆਪਾਂ ਨੂੰ ਐਡੇ ਬੜੇ ਗਨਮੈਨਾਂ ਦੀ ਕੀ ਲੋੜ ਆ। ਸੋ ਐਨਾਲਿਸਿਸ ਦੱਸਦੇ ਨੇ ਵੀ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਸਿਕਿਉਰਿਟੀ ਉਸ ਬੰਦੇ ਨੇ ਲਈ ਆ, ਜੋ ਕਿ ਬਹੁਤ ਵੱਡੀ ਮਾੜੀ ਗੱਲ ਆ ਉਸ ਲਈ। ਉਹਨਾਂ ਦੀ ਚਾਹੇ ਮਿਸਿਜ ਨੂੰ ਲੈ ਲਓ, ਮਾਤਾ ਜੀ ਨੂੰ ਲੈ ਲਓ, ਸਭ ਤੋਂ ਵੱਡੀਆਂ ਸਿਕਿਉਰਿਟੀਆਂ ਰੱਖੀਆਂ ਹੋਈਆਂ ਨੇ। ਕੀ ਕੀ ਗੱਲ ਉਹਨਾਂ ਨੂੰ ਇੰਨਾ ਡਰ ਲੱਗਦਾ ਅੱਜ ਪੰਜਾਬ ਦੀ ਜਨਤਾ ਤੋਂ? ਪਹਿਲਾਂ ਤਾਂ ਪਾਥੀਆਂ ਦੇ ਗਵਾ ਉੱਤੇ ਖੜ੍ਹ ਕੇ ਵੀ ਉਹ ਸਪੀਚ ਕਰ ਦਿੰਦੇ ਸੀ, ਅੱਜ ਕਿਉਂ ਨਹੀਂ ਕਰਦੇ? ਅੱਜ ਕਿਉਂ ਨਹੀਂ ਸਪੀਚ ਕਰਦੇ? ਅੱਜ ਤੋਂ ਸਿਰਫ ਪਤਾ ਕਿਆ ਗੱਲ ਚੱਲੀ ਹੈ, ਝੂਠ। ਜਿਹੜਾ ਉਹਨਾਂ ਦਾ ਝੂਠ ਸੀ, ਲੋਕਾਂ ਨੇ ਉਹਨਾਂ ਨੂੰ ਬਿਲਕੁਲ ਬੁਰੀ ਤਰ੍ਹਾਂ ਨਕਾਰਿਆ। ਅੱਜ ਪੰਜਾਬ 'ਚ ਜਿਹੜੀ ਏਡੀ ਵੱਡੀ ਜਿੱਤ ਹੋਈ ਆ ਕਾਂਗਰਸ ਦੀ, ਕਿ ਉਹਨਾਂ ਦੇ ਕੰਮਾਂ ਕਾਰਾਂ ਨੂੰ ਪਿਛਲਿਆਂ ਦੇਖਦਿਆਂ ਨੂੰ ਹੋਈ ਆ, ਸੱਚਾਈ ਦੀ ਜਿੱਤ ਹੋਈ ਆ। ਪੂਰੇ ਸ਼ਹਿਰ 'ਚ, ਪੂਰੇ ਇਲਾਕੇ 'ਚ, ਪੂਰੇ ਖਾਸ ਕਰ ਪੰਜਾਬ 'ਚ ਪੈਨਸ਼ਨਾਂ ਬੰਦ ਹੋਈਆਂ ਨੇ, ਕੋਈ ਸ਼ਗਨ ਸਕੀਮ ਨਹੀਂ ਮਿਲਦੀ ਪਈ। ਜਿਨ੍ਹਾਂ ਦੇ ਕਾਰਡ ਸੀ ਉਹ ਕੱਟੇ ਗਏ, ਸਿਰਫ ਵੋਟਾਂ ਦੇ ਡਰਾਮੇ ਨੂੰ ਦੇਖਦੇ ਹੋਏ ਲਾਗੂ ਕੀਤੇ ਗਏ ਆ, ਔਰ ਹੁਣ ਉਹ ਦੁਬਾਰਾ ਕੱਟੇ ਜਾਣਗੇ ਇਹਨਾਂ ਦੀ ਸਰਕਾਰ 'ਚ। ਰਾਸ਼ਨ ਘਰ ਘਰ ਦੀ ਗੱਲ ਸੀ, ਕੋਈ ਕਿਸੇ ਦੇ ਘਰ ਰਾਸ਼ਨ ਨਹੀਂ ਪਹੁੰਚਿਆ। ਕੰਮ ਇੰਨੇ ਅਧੂਰੇ ਆ, ਕਰਪਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਰਿਹਾ। ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਸੀ, ਉਹ ਉਹਨਾਂ ਦਾ ਜਿਹੜਾ ਏਕਾ ਸੀ, ਮੈਨੂੰ ਲੱਗਦਾ ਕਿਤੇ ਸੱਜੇ ਖੱਬੇ ਹੋ ਗਿਆ, ਉਹ ਸਰਕਾਰ ਦੇ ਖਾਤੇ 'ਚ ਕਾਂਗਰਸ ਦੇ ਚਲਾ ਗਿਆ ਏਕਾ।
ਚੰਨੀ ਸਾਹਿਬ ਜਿੱਤੇ ਨੇ ਬਹੁਤ ਵੱਡੀ ਲੀਡ ਨਾਲ ਜੀ, ਸਭ ਤੋਂ ਵੱਧ ਵੱਡੀ ਲੀਡ ਨਾਲ ਜਿੱਤੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਜਲੰਧਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਚੰਨੀ ਨੂੰ ਐਡੀ ਵੱਡੀ ਲੀਡ ਨਾਲ ਜਿਤਾ ਕੇ ਸੰਸਦ 'ਚ ਭੇਜਿਆ, ਕਿਉਂਕਿ ਉਸ ਹੀਰੇ ਦੀ ਪਛਾਣ ਹੋਈ ਆ ਉਹਨਾਂ ਨੂੰ। ਪਿਛਲੀ ਵਾਰ ਵੀ ਜਦੋਂ ਹਰੇ ਸੀ ਤਾਂ ਉਹਦਾ ਬਹੁਤ ਵੱਡਾ ਕਾਰਨ ਸੀ, ਕਿਉਂਕਿ ਆਪਣੇ ਹੀ ਮਰਾ ਜਾਂਦੇ ਕਈ ਵਾਰੀ।
ਸੋ ਇਸ ਕਰਕੇ ਮੈਂ ਦੁਬਾਰਾ ਧੰਨਵਾਦ ਕਰਦਾ ਜਲੰਧਰ ਵਾਸੀਆਂ ਦਾ, ਜਿਨ੍ਹਾਂ ਨੇ ਐਡੀ ਵੱਡੀ ਲੀਡ ਨਾਲ ਇੱਕ ਲੱਖ ਪੈਂਹਠ ਹਜ਼ਾਰ ਦੇ ਕਰੀਬ ਵੋਟਾਂ ਨਾਲ ਜਿੱਤੇ ਨੇ, ਜੋ ਕਿ ਪੰਜਾਬ 'ਚ ਨਹੀਂ, ਮੈਨੂੰ ਲੱਗ ਰਿਹਾ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਵੋਟਾਂ ਦੀ ਲੀਡ ਹੋਏਗੀ।
ਤੁਹਾਡੇ ਵਾਰਡ ਦੇ ਵਿੱਚ ਵੀ ਝਾੜੂ ਦਾ ਕਾਫੀ ਸਕੋਪ ਸੀਗਾ ਪਹਿਲਾਂ ਜੀ ਦੇਖਣ ਨੂੰ ਮਿਲ ਰਿਹਾ, ਹੁਣ ਕਿਵੇਂ ਲੱਗ ਰਿਹਾ ਵੀ ਤੁਸੀਂ ਵਾਰਡ ਦੇ ਵਿੱਚੋਂ ਕਾਂਗਰਸ ਨੂੰ ਜਿਤਾਇਆ ਜੀ?
ਗੱਲ ਇਸ ਤਰ੍ਹਾਂ, ਝਾੜੂ ਦੇ ਵੱਲੋਂ ਵਾਰਡ ਦੇ ਵਿੱਚ ਅੱਜ ਵੀ ਇੱਕ ਪਰਸੈਂਟ ਵੀ ਕੰਮ ਨਹੀਂ ਕਰਾਇਆ ਗਿਆ। ਮੇਰੇ ਵਾਰਡ ਨਿਵਾਸੀ ਖੜੇ ਨੇ, ਕਿਸੇ ਨੂੰ ਵੀ ਪੁੱਛਿਆ ਜਾਵੇ ਵੀ ਇੱਕ ਪਰਸੈਂਟ ਦਾ ਉਹ ਕਹਿ ਦੇਣ ਵੀ ਅਸੀਂ ਕਿਸੇ ਦੀ ਪੈਨਸ਼ਨ ਲਵਾਤੀ, ਅਸੀਂ ਕਿਸੇ ਨੂੰ ਸ਼ਗਨ ਸਕੀਮ ਦਵਾਤੀ, ਅਸੀਂ ਕਿਸੇ ਦਾ ਕਾਰਡ ਲਵਾਤਾ, ਇੱਕ ਪਰਸੈਂਟ ਉਹਨਾਂ ਤੋਂ ਕੰਮ ਨਹੀਂ ਹੋਇਆ। ਜਦ ਕਿ ਦੁਬਾਰਾ ਵਾਰਡ ਨਿਵਾਸੀਆਂ ਨੇ ਸਾਡੇ ਅਮਰ ਸਿੰਘ ਡਾਕਟਰ ਨੂੰ ਬੜੀ ਵੱਡੀ ਲੀਡ ਨਾਲ ਜਿਤਾ ਕੇ ਸੰਸਦ 'ਚ ਭੇਜਿਆ। ਮੈਂ ਆਪਣੇ ਵਾਰਡ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ। ਗੱਲਬਾਤ ਕੀਤੀ ਅਸੀਂ ਇੱਥੋਂ ਦੇ ਜਿਹੜੇ ਸਾਬਕਾ ਕੌਂਸਲਰ ਸੀਗੇ ਸੁਰਿੰਦਰ ਕੁਮਾਰ ਸ਼ਿੰਦੀ ਜੀ, ਉਹਨਾਂ ਨੇ ਦੱਸਿਆ ਵੀ ਪੰਜਾਬ ਸਰਕਾਰ ਦੇ ਜਾਣੀ ਕਿ ਕੰਮਾਂ ਤੋਂ, ਜਿਹੜੇ ਨਹੀਂ ਕੀਤੇ ਕੰਮ, ਉਹਨਾਂ ਦੇ ਝੂਠੇ ਵਾਅਦਿਆਂ ਤੋਂ ਲੋਕਾਂ ਨੇ ਦੁਖੀ ਹੋ ਕੇ ਕਾਂਗਰਸ ਨੂੰ ਜਾਣੀ ਕਿ ਜਿਤਾ ਜਿਤਾਇਆ ਆ, ਕਿਉਂਕਿ ਕਾਂਗਰਸ ਬਹੁਤ ਵੱਡੀ ਲੀਡ ਦੇ ਨਾਲ ਜਿੱਤੀ ਆ ਪੰਜਾਬ ਦੇ ਵਿੱਚੋਂ, ਸੱਤ ਸੀਟਾਂ ਨਾਲ ਜਿੱਤੀ ਆ। ਤੇ ਬਾਕੀ ਉਹਨਾਂ ਨੇ ਕਿਹਾ ਵੀ ਜਿਹੜਾ ਉਹਨਾਂ ਨੇ ਝੂਠੇ ਵਾਅਦੇ ਲੋਕਾਂ ਨਾਲ ਕੀਤੇ ਸੀ ਉਹ ਸਾਰੇ ਹੁਣ ਲੋਕਾਂ ਦੇ ਸਾਹਮਣੇ ਆ ਚੁੱਕੇ ਨੇ। ਤੁਸੀਂ ਦੇਖਿਆ ਵੀ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਕਿੰਨਾ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਸੀ ਮਾਛੀਵਾੜਾ ਸਾਹਿਬ ਦੇ ਵਿਖੇ। ਬਾਕੀ ਹੁਣ ਦੇਖਦੇ ਹਾਂ ਵੀ ਡਾਕਟਰ ਅਮਰ ਸਿੰਘ ਨੂੰ ਹੁਣ ਹਲਕੇ ਦੇ ਲੋਕ ਜਿਹੜੇ ਦੁਬਾਰਾ ਵੀ ਇਹ ਪਹਿਲਾਂ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਹਲਕੇ ਦੇ ਵਿੱਚ ਆਉਂਦੇ ਨਹੀਂ ਸੀ, ਵੀ ਹੁਣ ਵੀ ਪਹਿਲਾਂ ਵਾਲੇ ਪੰਜ ਸਾਲ ਰੱਖਣਗੇ ਜਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਵਿੱਚ ਦੁਬਾਰਾ ਵਿਚਰਨਗੇ ਅਤੇ ਜਿਹੜੇ ਹਲਕੇ ਦੇ ਆਪਣੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕੰਮ ਰਹਿੰਦੇ ਨੇ ਵੀ ਉਹਨਾਂ ਨੂੰ ਪੂਰਾ ਕਰਨਗੇ। ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਤੁਸੀਂ ਦੇਖਦੇ ਰਹੋ Machhiwara News. ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਮਾਛੀਵਾੜਾ ਸਾਹਿਬ ਤੋਂ।